ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਹਮੇ ਅੰਧਲੇ ਅੰਧ ਬਿਖੈ ਬਿਖਰਾਤੇ। ਅਸੀਂ ਅੰਧਲੇ ਹਾਂ ਅਗਿਆਨਤਾ ਦੇ ਵਿੱਚ, ਅੱਖਾਂ ਤੋਂ ਦਿਸਦਾ ਪਿਆ ਹੈ ਪਰ ਅਕਲ ਕਰਕੇ, ਅਗਿਆਨਤਾ ਕਰਕੇ ਅੰਨੇ ਹੋਏ ਪਏ ਹਾਂ। ਹਮੇ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ। ਬਿਖੈ ਬਿਖ ਸੰਸਾਰ ਦੀ ਵਿਖਿਆ, ਸੰਸਾਰ ਦੀ ਮਾਇਆ ਦੇ ਵਿੱਚ ਰੱਤੇ ਪਏ ਹਾਂ। ਕਿਉ ਚਾਲੈ ਗੁਰ ਚਾਲੀ ਦਾ ਭਾਵ ਗੁਰੂ ਦੀ ਸਮਝਾਈ ਹੋਈ ਚਾਲ ਦੇ ਉੱਤੇ ਕਿਵੇਂ ਚੱਲ ਸਕਦੇ ਹਾਂ ਜੀ। ਉਦਾਹਰਨ ਬੜੀ ਡੀਪ ਦਿੱਤੀ ਹੈ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿ ਅੰਧਲਾ ਮਨੁੱਖ ਹੈ। ਹੁਣ ਅੰਧਲੇ ਮਨੁੱਖ ਨੇ ਜਿਸ ਨੂੰ ਅੱਖਾਂ ਤੋਂ ਨਾ ਦਿਸਦਾ ਹੋਵੇ, ਨੇਤਰਹੀਣ ਹੈ, ਜੇ ਉਸ ਨੂੰ ਅਸੀਂ ਕਹੀਏ ਭਾਈ ਐ ਨੂੰ ਤੁਰਿਆ ਆ ਮੇਰੇ ਮਗਰ ਮਗਰ, ਥੋੜਾ ਜਿਹਾ ਸੱਜੇ ਹੋ ਜੀ, ਥੋੜਾ ਜਿਹਾ ਖੱਬੇ ਹੋ ਜੀ, ਤੇ ਉਹ ਕਹੇਗਾ ਭਾਈ ਇਸ ਤਰ੍ਹਾਂ ਸਮਝਾਉਣ ਨਾਲ ਮੈਨੂੰ ਸਮਝ ਨਹੀਂ ਲੱਗਣੀ, ਕਿਉਂਕਿ ਮੈਨੂੰ ਦਿਸਦਾ ਕੋਈ ਨਹੀਂ ਹੈ, ਮੇਰੀਆਂ ਅੱਖਾਂ ਥੋੜਾ ਕੰਮ ਕਰਦੀਆਂ ਨੇ, ਤੂੰ ਮੈਨੂੰ ਦੱਸੇਂਗਾ ਸੱਜੇ ਹੋ ਜਾ ਖੱਬੇ ਹੋ ਜਾ ਮੈਂ ਤੁਰਿਆ ਆਵਾਂਗਾ, ਨਹੀਂ ਤੁਰ ਸਕਦਾ। ਹਮੇ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ। ਜਿਵੇਂ ਅੰਧਾ ਮਨੁੱਖ ਕਿਸੇ ਦੇ ਸਮਝਾਉਣ ਤੇ ਨਹੀਂ ਤੁਰ ਸਕਦਾ, ਉਹ ਤੁਰ ਤਾਂ ਸਕਦਾ ਹੁੰਦਾ ਹੈ ਜੇ ਉਸ ਦਾ ਹੱਥ ਕੋਈ ਪਕੜ ਲਵੇ, ਜੇ ਉਸ ਦੀ ਬਾਂਹ ਪਕੜ ਲਵੇ, ਜਾਂ ਉਹ ਕਿਸੇ ਦਾ ਪੱਲਾ ਪਕੜ ਕੇ ਉਹਦੇ ਮਗਰ ਮਗਰ ਤੁਰਿਆ ਜਾਵੇ ਤਾਂ। ਤੇ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਹਮੇ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਪਾਲੀ। ਕਹਿੰਦੇ ਨੇ ਇਸ ਤਰ੍ਹਾਂ ਤੁਰਿਆ ਜਾ ਸਕਦਾ ਈ ਜੇ ਸਤਿਗੁਰੂ ਆਪ ਹੀ ਦਇਆ ਕਰ ਦੇਵੇ, ਸੁੱਖਾਂ ਦਾ ਦਾਤਾ ਸਤਿਗੁਰੂ ਮਿਹਰ ਕਰ ਦੇਵੇ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਪਾਲੀ, ਸਾਨੂੰ ਆਪਣੇ ਪੱਲੇ ਨਾਲ ਜੋੜ ਲਵੇ ਤਾਂ ਆਪਣਾ ਪੱਲਾ ਸਾਨੂੰ ਫੜਾ ਦੇਵੇ ਤੇ ਕਵੇ ਮੇਰੇ ਮਗਰ ਮਗਰ ਤੁਰਿਆ ਆ, ਫਿਰ ਗੁਰੂ ਦੇ ਪਿੱਛੇ ਤੁਰਿਆ ਜਾ ਸਕਦਾ ਹੈ ਗੁਰਮੁਖੋ। ਫਿਰ ਸਾਹਿਬ ਕਹਿੰਦੇ ਨੇ ਕਿ ਇਹਦੇ ਨਾਲ ਕੀ ਹੋਵੇਗਾ? ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਪਰ ਇੱਕ ਗੱਲ ਦਾ ਭਰੋਸਾ ਕਰਨਾ ਪਵੇਗਾ ਕਿ ਜੋ ਮੇਰਾ ਗੁਰ ਕਹਿ ਰਿਹਾ ਹੈ, ਮੇਰਾ ਸਤਿਗੁਰੂ ਕਹਿ ਰਿਹਾ ਹੈ, ਮੈਂ ਉਹਦੇ ਪਿੱਛੇ ਤੁਰਨਾ ਜ਼ਰੂਰ ਹੈ, ਉੱਥੇ ਆਪਣੀ ਮੱਤ ਦਾ ਇਸਤੇਮਾਲ ਨਹੀਂ ਕਰਨਾ। ਤਾਂ ਹੀ ਸਾਹਿਬ ਨੇ ਕਿਹਾ ਨਾ ਕਿ ਤੂੰ ਆਪਣੀ ਮੱਤ ਨੂੰ ਛੱਡ, ਮਨ ਕੀ ਮੱਤ ਤਿਆਗੋ ਹਰ ਜਨ ਹੁਕਮ ਬੂਝ ਸੁਖ ਪਾਈਐ। ਕਿ ਜਿੰਨਾ ਚਿਰ ਮਨ ਦੀ ਮੱਤ ਨਹੀਂ ਛੱਡਦਾ, ਉਹੀ ਜੇ ਆਪਾਂ ਅੰਧਲੇ ਵਾਲੀ ਉਦਾਹਰਨ ਨੂੰ ਥੋੜਾ ਜਿਹਾ ਹੋਰ ਐਕਸਪਲੇਨ ਕਰ ਲਈਏ ਨਾ, ਤੇ ਅੰਧਲੇ ਮਨੁੱਖ ਦਾ ਜਿਸਨੇ ਉਸ ਦੀ ਬਾਂਹ ਪਕੜੀ, ਪੱਲਾ ਪਕੜਿਆ, ਉਹਦੇ ਭਰੋਸਾ ਹੁੰਦਾ ਹੈ ਨਾ। ਤੇ ਜੇ ਉਹ ਜਿਹੜਾ ਮਨੁੱਖ ਜਿਹਦੀ ਉਸਨੇ ਬਾਂਹ ਪਕੜੀ ਹੈ ਤੇ ਉਹ ਉਸ ਬਾਂਹ ਪਕੜਨ ਵਾਲੇ ਤੇ ਭਰੋਸਾ ਹੀ ਨਾ ਕਰੇ, ਉਹ ਕਵੇ ਜੀ ਥੋੜਾ ਜਿਹਾ ਹੌਲੀ ਹੋ ਜਾਓ, ਅੱਗੇ ਪੌੜੀ ਆਉਂਦੀ, ਉਹ ਕਵੇਗਾ ਕੋਈ ਗੱਲ ਨਹੀਂ, ਰਹਿਣ ਦੇ, ਕੋਈ ਨਹੀਂ ਹੈ। ਉਹ ਕਵੇ ਨਹੀਂ ਜੀ ਅੱਗੇ ਥੋੜੀ ਜਿਹੀ ਨੀਵੀਂ ਥਾਂ ਜੇ ਪੈਰ ਸਮਝ ਕੇ ਰੱਖਿਓ, ਤੇ ਜਿਹਦੀ ਬਾਂਹ ਫੜੀ ਹੋਵੇ ਉਹ ਕਵੇ ਕੋਈ ਗੱਲ ਨਹੀਂ, ਤੂੰ ਤੁਰਿਆ ਚੱਲ, ਮੈਂ ਆਪੇ ਵੇਖ ਲੂੰਗਾ। ਤੇ ਫਿਰ ਦੋ ਹੀ ਗੱਲਾਂ ਹੁੰਦੀਆਂ ਨੇ, ਜਾਂ ਤੇ ਜਿਹਨੇ ਬਾਂਹ ਫੜੀ ਹੁੰਦੀ ਹੈ ਉਹ ਬਾਂਹ ਛੱਡ ਦਿੰਦਾ ਹੈ ਤੇ ਜਾਂ ਉਹ ਰਸਤਾ ਵਿਖਾਉਣੋਂ ਹਟ ਜਾਂਦਾ ਹੈ। ਦੋ ਗੱਲਾਂ ਨਹੀਂ ਚੱਲ ਸਕਦੀਆਂ। ਅੰਧਲਾ ਮਨੁੱਖ ਜੇ ਪੱਲਾ ਪਕੜਨ ਵਾਲੇ ਤੇ ਭਰੋਸਾ ਹੀ ਨਾ ਕਰੇ ਤੇ ਪੱਲਾ ਜਿਸਨੇ ਪਕੜਾਇਆ ਹੈ ਜਾਂ ਤੇ ਉਹ ਪੱਲਾ ਕਵੇਗਾ ਛੱਡ ਦੇ ਭਾਈ, ਫਿਰ ਜੇ ਤੂੰ ਆਪਣੀ ਸਮਝ ਦਾ ਇਸਤੇਮਾਲ ਕਰਨਾ ਹੈ ਤਾਂ ਰਹਿਣ ਦੇ, ਗੱਲ ਨਹੀਂ। ਇਸ ਕਰਕੇ ਸਾਹਿਬ ਨੇ ਕਿਹਾ ਜਿਹਦਾ ਪੱਲਾ ਪਕੜਨਾ ਹੈ ਉਸ ਤੇ ਭਰੋਸਾ ਵੀ ਕਰਨਾ ਹੈ।